ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰਾ ਸੌ, ਸੌ ਮੇ ਲੱਗਾ ਧਾਗਾ, ਚੋਰ ਨਿਕਲ ਕੇ ਭਾਗਾ।
ਉਹ ਕੀ ਖੇਡਾਂ ਜਾਂ ਖੇਡੀ ਜੰਨੀਆਂ ਦੱਸ ਹੈ, ਜਿਵੇਂ ਤੈਨੂੰ ਵੀ ਆਪਦਾ ਬਚਪਨ ਚੇਤੇ ਆ ਗਿਆ ਹੁੰਦਾ। ਤੂੰ ਹੋਰ ਨਾ ਸੀ ਏਦਾਂ ਕਰ, ਚਾਰ ਕੁ ਗੀਟੇ ਲਿਆ ਕੇ ਰੱਖ ਲੈ, ਉਹ ਖੇਡ ਲੈ ਤੂੰ ਤਾਂ ਤੂੰ।
ਉਹ ਖੇਡਾਂ ਕਾਹਨੂੰ, ਮੈਂ ਤਾਂ ਇਹ ਸੋਚਦੀ ਆ ਵੀ ਅੱਜ ਕੀ ਧਰਾਂ, ਆਹ ਧੋਮੀ ਮੂੰਗੀ ਜਾਂ ਮਿਕਸ ਵੈਜੀਟੇਬਲ।
ਤੂੰ ਏਦਾਂ ਕਰ, ਦੇਖ ਤੇਰਾ ਹੱਥ ਇੱਥੇ ਆ ਨਾ ਬੰਦ ਗੋਭੀ ਤੇ, ਇਹਦਾ ਮਤਲਬ ਤੂੰ ਮਿਕਸ ਵੈਜੀਟੇਬਲ ਧਰ ਲਾ।
ਉਹ ਨਾ ਨਾ, ਆ ਤੁਹਾਡੀ ਮਾਂ ਨਾ ਮੈਨੂੰ ਕਹਿ ਕੇ ਗਈ ਆ ਧੋਮੀ ਮੂੰਗੀ ਧਰ ਲਾ, ਇਹ ਹਲਕੀ ਹੁੰਦੀ ਆ ਨਾਲੇ ਹਜਮ ਛੇਤੀ ਹੋ ਜੂ।
ਚੱਲ ਇਹ ਵੀ ਗੱਲ ਸਹੀ ਆ, ਤੂੰ ਧੋਮੀ ਮੂੰਗੀ ਧਰ ਲਾ।
ਨਾ ਨਾ, ਹੁਣ ਉਹ ਗੱਲ ਕਿੱਥੋਂ ਰਹਿਣੀ ਆ? ਤੁਹਾਡਾ ਦਿਲ ਨਹੀਂ ਕਰਦਾ ਮੈਨੂੰ ਲੱਗਦਾ ਧੋਮੀ ਮੂੰਗੀ ਖਾਣ ਨੂੰ, ਤਾਂ ਹੀ ਤੁਸੀਂ ਮਿਕਸ ਵੈਜੀਟੇਬਲ ਕਿਹਾ।
ਉਹ ਚੱਲ ਫਿਰ ਆਹ ਧਰ ਲਾ।
ਤੁਸੀਂ ਤਾਂ ਚਾਹੁੰਦੇ ਹੀ ਆ ਵੀ ਆ ਨੌ ਸੱਸ ਦੇ ਸਿੰਗ ਫਸ ਜਾਣ ਤੇ ਤੁਸੀਂ ਤਮਾਸ਼ਾ ਦੇਖੋ। ਸਾਰਾ ਦਿਨ ਤਾਂ ਮੈਨੂੰ ਤਾਨੇ ਮਾਰਦੇ ਰਹਿੰਦੇ ਨੇ, ਜੇ ਫਿਰ ਮੈਂ ਅੱਜ ਨਾ ਮੰਨੀ ਤਾਂ ਫਿਰ ਤਾਂ ਸਮਝੋ ਮੇਰੀ ਭੂਤਨੀ ਘੁੰਮੀ ਦੀ ਘੁੰਮੀ।
ਵੀ ਗੱਲ ਤਾਂ ਤੇਰੀ ਵੀ ਸਹੀ ਆ, ਤੂੰ ਏਦਾਂ ਕਰ ਫਿਰ ਚੱਲ ਆਹ ਧਰ ਲਾ, ਬੇਬੇ ਦੀ ਪਸੰਦ।
ਲੈ ਆਹ ਕਿੱਦਾਂ ਧਰ ਲਵਾਂ? ਜੇ ਉਹ ਸੱਸ ਆ ਤਾਂ ਅੱਧੀ ਸੱਸ ਤਾਂ ਤੁਸੀਂ ਵੀ ਆ। ਤੁਸੀਂ ਵੀ ਤਾਂ ਤਾਨੇ ਮਾਰਨ ਤੋਂ ਕਦੀ ਗਰੇਜ ਨਹੀਂ ਕਰਦੇ, ਫਿਰ ਤੁਸੀਂ ਮੇਰੀ ਊਂ ਜਾਨ ਖਾ ਲੈਣੀ ਆ ਵੀ ਮੇਰੀ ਪਸੰਦ ਦੀ ਨਹੀਂ ਬਣਾਈ।
ਚੱਲ ਠੀਕ ਆ ਫਿਰ, ਤੂੰ ਏਦਾਂ ਕਰ, ਤੂੰ ਇਹ ਆ ਲੈ, ਇਹ ਮਿਕਸ ਵੈਜੀਟੇਬਲ ਹੀ ਧਰ ਲਾ ਤੂੰ।
ਜੇ ਤੁਸੀਂ ਸੱਚ ਪੁੱਛੋ ਨਾ, ਜੀ ਤਾਂ ਮੇਰਾ ਵੀ ਕਰਦਾ ਵੀ ਮੈਂ ਆਹੀ ਧਰਾਂ, ਪਰ ਨੂੰਹ ਦੀ ਪਸੰਦ ਨੂੰ ਅੱਜ ਕੱਲ ਪੁੱਛਦਾ ਕਿਹੜਾ ਆ? ਨੂੰਹ ਤਾਂ ਵਿਚਾਰੀ ਕਹਿ ਲੋ ਕਿ ਘਰ ਦਾ ਇੱਕ ਨਾ ਕਿਹੜਾ ਬਚਿਆ ਕੁਚਿਆ ਜੀ ਹੁੰਦੀ ਆ, ਜੋ ਬਣਦਾ ਬਸ ਉਹੀ ਉਹਨੂੰ ਖਾਣਾ ਪੈਂਦਾ। ਦਿਲ ਨੂੰ ਤਾਂ ਬੰਦੇ ਨੂੰ ਇੱਕ ਪਾਸੇ ਹੀ ਰੱਖਣਾ ਪੈਂਦਾ ਆ। ਮੈਂ ਆ ਸੱਸ ਨੂੰ ਕੀ ਕਰਾਂ? ਪੁਆੜਾ ਤਾਂ ਇਹਨੇ ਪਾਉਣਾ ਇਹਨੇ। ਇਹਨੂੰ ਤੁਸੀਂ ਧੋਮੀ ਮੂੰਗੀ ਦੀ ਦਾਲ ਨਾ ਸਮਝੋ, ਜਿਉਂਦੀ ਜਾਗਦੀ ਸੱਸ ਸਮਝੋ।
ਉਹ ਚੱਲ ਫਿਰ ਬਾਬਾ ਤੂੰ ਆਹ ਧਰ ਲਾ।
ਧਰ ਤਾਂ ਲਵਾਂ, ਪਰ ਮੇਰੀਆਂ ਸਹੇਲੀਆਂ ਕਹਿੰਦੀਆਂ ਨੇ ਨਾ ਤੂੰ ਆ ਮਿਕਸ ਵੈਜੀਟੇਬਲ ਬਹੁਤ ਹੀ ਸਵਾਦ ਬਣਾਉਣੀ ਆ।
ਤੂੰ ਸਹੇਲੀਆਂ ਦੀ ਮੰਨ, ਤੂੰ ਆਹ ਧਰ ਲਾ, ਆ ਲੈ ਚੱਕ ਕੰਮ ਨਿਬੇੜ। ਨਾਲੇ ਨਾ ਸਾਰੀ ਦੁਨੀਆ ਗਲਤ ਸਲਾਹ ਦੇ ਦੂ, ਪਰ ਸਹੇਲੀਆਂ ਕਦੇ ਗਲਤ ਸਲਾਹ ਨਹੀਂ ਦਿੰਦੀਆਂ, ਤੂੰ ਆਹੀ ਧਰ।
ਨਾ ਨਾ, ਮੈਂ ਸਹੇਲੀਆਂ ਮਗਰ ਨਹੀਂ ਲੱਗਣਾ। ਆ ਸਹੇਲੀਆਂ ਤਾਂ ਐਵੇਂ ਪੰਪ ਦੇ ਦਿੰਦੀਆਂ ਨੇ। ਸਿਆਣੇ ਕਹਿੰਦੇ ਆ ਸਾਰੀ ਦੁਨੀਆ ਦੀ ਮੰਨ ਲਓ, ਪਰ ਕਦੀ ਨਾ ਸਹੇਲੀਆਂ ਦੀ ਨਾ ਮੰਨੋ। ਤੁਹਾਨੂੰ ਪਤਾ ਇੱਕ ਵਾਰੀ ਸੋਨੀਆ ਨੇ ਕੜੀ ਬਣਾਈ, ਉਹ ਮੈਨੂੰ ਦੇਣ ਆਈ, ਮੈਂ ਕਿਤੇ ਕਹਿ ਦਿੱਤਾ ਵੀ ਕੜੀ ਬਾਹਲੀ ਹੀ ਸਵਾਦ ਬਣੀ ਆ, ਉਹ ਤਾਂ ਪਾਗਲ ਦਿਲ ਤੇ ਹੀ ਲਾ ਗਈ। ਹੁਣ ਜਦੋਂ ਕਿਤੇ ਕੜੀ ਬਣਾਉਂਦੀ ਆ, ਚੱਕ ਕੇ ਡੋਂਗੇ 'ਚ ਪਾ ਕੇ ਮੈਨੂੰ ਭੇਜ ਦਿੰਦੀ ਆ। ਆ ਮੇਰਾ ਪੰਪ ਦਿੱਤਾ ਮੈਨੂੰ ਤਾਂ ਮਹਿੰਗਾ ਪੈ ਗਿਆ ਨਾ, ਮੂੰਹ ਤੇ ਧਰਨ ਨੂੰ ਨਹੀਂ ਉਹਦੀ ਕੜੀ ਜੀ ਕਰਦਾ।
ਚੱਲ ਛੱਡ ਹੁਣ ਫਿਰ ਇਹਨੂੰ, ਤੂੰ ਜੇ ਸਹੇਲੀਆਂ ਦੀ ਗੱਲ ਕਹਿਣੀ ਹੈ ਨਾ, ਆ ਇਹਨੂੰ ਇੱਕ ਪਾਸੇ ਰੱਖ, ਆ ਮੇਰੀ ਬੇਬੇ ਨੂੰ ਮੂਹਰੇ ਲਿਆ, ਠੀਕ ਹੈ ਨਾ? ਚੱਲ ਤੂੰ ਧੂਮੀ ਮੁੱਗੀ ਦੀ ਧਰ ਲੈ।
ਉਹ ਤੁਹਾਡੀ ਬੇਬੇ ਨੂੰ ਮੈਂ ਕਿਵੇਂ ਮੂਹਰੇ ਲੈ ਆਵਾਂ? ਆ ਤੁਹਾਡੀ ਬੇਬੇ ਤੀਜੇ ਕੁ ਦਿਨ ਹੀ ਧਰਨੀ ਪੈਂਦੀ ਆ ਜੇ ਬੇਬੇ ਨੂੰ ਮੂਹਰੇ ਕਰ ਲੋ ਤਾਂ।
ਉਹ ਚੱਲ ਫਿਰ ਆ ਲੈ ਆ, ਚੱਲ ਆ ਬਣਾ ਲੈ ਹੁਣ, ਇਹ ਤਾਂ ਨਾਲੇ ਤੇਰੀਆਂ ਸਹੇਲੀਆਂ ਦੀ ਨੂੰ ਵੀ ਪਸੰਦ ਹੈ, ਉਹ ਕਹਿੰਦੇ ਤੂੰ ਬਣਾਉਂਦੀ ਬਹੁਤ ਸੋਹਣੀ ਆ, ਤੂੰ ਚੱਲ ਇਹੀ ਧਰ ਲੈ।
ਆ ਦੇਖਿਆ ਨਾ, ਕਰਤੀ ਨਾ ਉਹੀ ਗੱਲ। ਆ ਤੁਸੀਂ ਮੈਨੂੰ ਪਤਾ ਸੀ ਮੇਰੇ ਸਹੇਲੀਆਂ ਵੱਲ ਦੀ ਗੱਲ ਕਰਨੀ ਆ। ਹੁਣ ਤਾਂ ਮੈਂ ਆ ਜਮਾ ਹੀ ਨਹੀਂ ਧਰਨੀ, ਮੈਂ ਤਾਂ ਹੁਣ ਧੋਮੀ ਮੂੰਗੀ ਹੀ ਧਰੂੰਗੀ।
ਚੱਲ ਠੀਕ ਹੈ ਬਾਬਾ, ਤੂੰ ਝੰਜਟ ਮੁਕਾ ਤੇ ਸਿਆਪਾ ਮੁਕਾ, ਇਹ ਆ ਫੜ ਤੂੰ ਧੋਵੇਂ ਮੂੰਗੀ ਦੀ ਦਾਲ ਧਰ ਦੇ ਤੂੰ, ਦੱਸ।
ਮੈਨੂੰ ਪਤਾ ਤੁਸੀਂ ਗੁੱਸੇ ਹੋ ਕੇ ਇਹ ਚੀਜ਼ਾਂ ਕਹਿਣ ਲੱਗੇ ਆ। ਗੁੱਸਾ ਕਰੋ ਚਾਹੇ ਗਿਲਾ ਕਰੋ, ਮੈਂ ਭਲਾ ਇਹਨੂੰ ਕਿਵੇਂ ਧਰ ਲਵਾਂ? ਇਹਨੂੰ ਤਾਂ ਸਾਰੇ ਬਿਮਾਰਾਂ ਵਾਲੀ ਦਾਲ ਕਹਿੰਦੇ ਆ। ਜੇ ਕਿਤੇ ਮੈਂ ਧਰ ਲਈ ਨਾ, ਜਵਾਕਾਂ ਨੇ ਫੇਰ ਆ ਕੇ ਮੈਨੂੰ ਪੁੱਛਣਾ ਵੀ ਮੰਮੀ ਅੱਜ ਘਰੇ ਕੌਣ ਬਿਮਾਰ ਆ?
ਉਹ ਚੱਲ ਬਾਬਾ, ਤੂੰ ਹੁਣ ਸਿਆਪਾ ਮੁਕਾ, ਝੰਜਟ ਮੁਕਾ, ਤੂੰ ਰੱਬ ਦਾ ਵਾਸਤਾ, ਆਹੀ ਧਰ ਲਾ ਆਹੀ।
ਕਹਿਣਾ ਹੀ ਸੌਖਾ ਆ ਵੀ ਆਹ ਧਰ ਲਾ, ਇਹ ਧਰਨੀ ਕਿਤੇ ਸੌਖੀ ਆ? ਪਹਿਲਾਂ ਇਹਨੂੰ ਕੱਟੋ, ਫਿਰ ਧੋਵੋ, ਫਿਰ ਇਹਨੂੰ ਫਰਾਈ ਕਰੋ, ਫਿਰ ਜਾ ਕੇ ਤਰ੍ਹਾਂ ਤਰ੍ਹਾਂ ਦੇ ਇਹਨੂੰ ਤੜਕੇ ਲਾਵੋ।
ਹਾਏ ਰੱਬਾ, ਉਹ ਬਾਬਾ ਜੇ ਤੜਕੇ ਲਾਉਂਦੇ ਤੇਰੇ ਹੱਥਾਂ ਨੂੰ ਮੋਚ ਆਉਂਦੀ ਆ। ਤੂੰ ਐ ਕਰ, ਆ ਧੋਵੀਂ ਮੂੰਗੀ ਦੀ ਦਾਲ ਧਰ ਲਾ ਤੂੰ, ਬਸ ਠੀਕ ਆ, ਹੁਣ ਕੱਲ ਮੁਕਾ।
ਹਾਏ, ਆ ਕਿਵੇਂ ਧਰ ਲਵਾਂ? ਮੈਂ ਕਿਹੜਾ ਬਿਮਾਰ ਆ? ਨਾਲੇ ਨਾ ਮੈਨੂੰ ਇਹਦਾ ਰੰਗ ਜਮਾ ਹੀ ਨਹੀਂ ਪਸੰਦ। ਆ ਪੀਲਾ ਪੀਲਾ ਰੰਗ ਦੇਖ ਕੇ ਨਾ ਮੈਨੂੰ ਕੜੀ ਯਾਦ ਆ ਜਾਂਦੀ ਆ, ਤੇ ਕੜੀ ਤੋਂ ਮੈਨੂੰ ਸੋਨੀਆ ਯਾਦ ਆ ਜਾਂਦੀ ਆ। ਆ ਤੀਜੇ ਕੁ ਦਿਨ ਮੈਨੂੰ ਕੜੀ ਦੇਣ ਆ ਜਾਂਦੀ ਆ, ਤੇ ਜਦੋਂ ਬਹਾਨਾ ਹੁੰਦਾ ਉਹਨੂੰ ਕੜੀ ਦੇਣ ਦਾ, ਦੇਖਦੀ ਤੁਹਾਨੂੰ ਰਹਿੰਦੀ ਆ।
ਹਾਏ ਰੱਬਾ, ਤੂੰ ਆਨੀ ਵਾਨੀ ਵਿੱਚ ਮੇਰੀ ਸੇ ਮੇਰੀ ਨਹੀਂ, ਮਤਲਬ ਤੂੰ ਆਪਣੀ ਸਹੇਲੀ ਨੂੰ ਵਿੱਚ ਗਿਆ ਤੂੰ ਇਹਦਾ ਚੰਦ ਕਿਹੜਾ। ਹੁਣ ਇਹ ਚ ਤਾਂ ਕੋਈ ਇੱਕ ਵੀ ਚੀਜ਼ ਆ ਗਾਜਰਾਂ ਨਾਲ ਆਹ ਕਿਹੜੀ ਸ਼ਿਮਲਾ ਮਿਰਚ ਹਰੀ, ਆਹ ਹਰੀ, ਆਹ ਲਸਣ ਚਿੱਟਾ ਤੇ ਆਹ ਪਤਾ ਨਹੀਂ ਕਿਹੜਾ ਰੰਗ, ਇਹ ਚ ਤਾਂ ਕੋਈ ਕੜੀ ਰੰਗ ਦਾ ਨਾ ਉਹਦਾ ਕੋਈ ਪੀਲਾ ਪੀਲਾ ਕੋਈ ਚੀਜ਼ ਹੀ ਹੈ ਨਹੀਂ। ਤੂੰ ਇਹਨੂੰ ਧਰ ਲਾ, ਇਹਨੂੰ ਧਰ ਲਾ, ਧਰ ਲਾ ਬਾਬਾ, ਧਰ ਲਾ, ਇਹੀ ਧਰ ਲਾ ਤੂੰ ਇਹ।
ਮੈਂ ਇਹਨੂੰ ਕਿੱਦਾਂ ਧਰ ਲਵਾਂ? ਇਹਦੇ 'ਚ ਤੁਹਾਡੀ ਮਾਂ ਨਹੀਂ ਹੈਗੀ? ਤੁਹਾਡੀ ਮਾਂ ਤਾਂ ਇੱਥੇ ਹੀ ਬੈਠੀ ਆ ਨਾ।
ਤੇ ਫਿਰ ਇਹਨੂੰ ਧਰ ਲਾ, ਦੱਸ ਤੂੰ ਵਿੱਚ ਮੇਰੀ ਮਾਂ ਨੂੰ ਕੋਈ ਸੀ ਨਹੀਂ, ਵਿੱਚ ਤੁਹਾਡੀ ਸੋਨੀ ਨੂੰ ਲਿਆ ਕੇ ਏਡੇ ਮਰਤਬਾ ਚ ਫਿੱਟ ਕਰੀ ਜਾਣੀ ਹੈ। ਦੱਸ ਕੋਈ ਧਰ ਲਾ ਤੂੰ ਬਾਬਾ, ਤੂੰ ਜੋ ਮਰਜ਼ੀ ਆ ਧਰ ਲਾ, ਧਰ ਕੋ ਕਰ, ਜੋ ਮਰਜ਼ੀ ਕਰ ਲਾ, ਮੈਨੂੰ ਧਰ ਲਾ ਤੂੰ ਵਿੱਚ, ਮੈਨੂੰ ਬਾਬਾ ਜਾਣ ਦੇ ਤੂੰ।
ਲੈ ਦੱਸ, ਆ ਦੇਖ ਲੋ ਹਾਲ ਬੰਦਿਆਂ ਤੇ, ਦੱਸ ਕੇ ਕੁਛ ਵੀ ਨਹੀਂ ਗਏ ਵੀ ਆਹ ਤਰ੍ਹਾਂ ਜਾਂ ਆਹ ਤਰ੍ਹਾਂ, ਇੱਕ ਦਿਨ 'ਚ ਹੀ ਹੰਭ ਗਏ। ਇਹਦਾ ਮਤਲਬ ਤੁਸੀਂ ਆਪ ਸੋਚੋ, ਜਨਾਨੀ ਧੰਨ ਨਹੀਂ ਹੈਗੀ ਜਿਹਨੂੰ ਸਵੇਰੇ ਉੱਠਦੇ ਹੀ ਇਹ ਚਿੰਤਾ ਪੈ ਜਾਂਦੀ ਆ ਵੀ ਅੱਜ ਮੈਂ ਕੀ ਧਰਾਂ।